ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਦਾ ਚੜ੍ਹ ਰਿਹਾ ਧੁੱਪ, ਸੂਰਜ ਦੇਵਤਾ ਚੜ੍ਹਿਆ ਹੋਇਆ, ਪੂਰਾ ਕਾਇਮ ਹੋ ਰਿਹਾ ਅੱਜ। ਅੱਜ ਫਿਰ ਟਾਈਮ ਨਾਲ ਕੱਢਤੀ ਧੁੱਪ। ਆਹ ਦੇਖੋ ਨਜ਼ਾਰਾ ਤੁਹਾਨੂੰ ਦਿਖਾਉਣੇ ਆ ਖੇਤਾਂ ਦਾ। ਬਹੁਤ ਘੈਂਟ ਗੱਲਬਾਤ ਹੈ ਖੇਤਾਂ 'ਚ, ਐਨ ਵਧੀਆ ਨਜ਼ਾਰੇ ਲੱਗੇ ਹੋਏ ਆ। ਪੂਰਾ ਖੁੱਲ੍ਹਿਆ ਹੋਇਆ ਮੌਸਮ ਹੈ, ਸੂਰਜ ਦੇਵਤਾ ਪੂਰੇ ਕਾਇਮ ਹੋਏ ਖੜ੍ਹੇ ਆ। ਦੋ ਤਿੰਨ ਦਿਨ ਠੰਡ ਬਹੁਤ ਜ਼ਿਆਦਾ ਪਈ ਸੀ, ਹੁਣ ਬਹੁਤ ਵਧੀਆ ਮੌਸਮ ਹੈ। ਖੇਤਾਂ ਦਾ ਨਜ਼ਾਰਾ, ਖੇਤਾਂ ਕਣਕਾਂ ਲੱਗ ਰਿਹਾ ਪਾਣੀ। ਆਹ ਇੱਧਰ ਬਾਈ ਨੇ ਆਪਣੇ ਗੁਆਂਢੀ ਲਾਈ ਹੋਈ ਆ ਸਬਜ਼ੀ, ਉੱਧਰ ਲਾਈ ਹੋਈ ਆ ਸਰ੍ਹੋਂ, ਗੋਭੀ। ਬਹੁਤ ਘੈਂਟ ਗੱਲਬਾਤ ਆ। ਆਹ ਦੇਖੋ ਸਰ੍ਹੋਂ ਦਾ ਨਜ਼ਾਰਾ, ਆਹ ਹੈਗੀ ਜੀ ਸਰ੍ਹੋਂ। ਮੈਂ ਕਿਹਾ ਸਕੂਨ ਜਿਹਾ ਆਉਂਦਾ ਖੇਤਾਂ 'ਚ ਆਪਾਂ ਜਦੋਂ ਬਹਿੰਦੇ ਹਾਂ ਜਾਂ ਖੇਤਾਂ ਜਾ ਕੇ ਝੱਟ ਗੱਪਾਂ ਮਾਰਦੇ ਹਾਂ ਨਾ, ਬਾਹਰੀ ਦੁਨੀਆ ਤੋਂ ਦੂਰ ਤੋਂ, ਮਤਲਬ ਜਿਵੇਂ ਭੀੜ 'ਚ ਜਾਂ ਟ੍ਰੈਫਿਕ 'ਚ ਲਾ ਲਓ, ਉਦੋਂ ਆਪਾਂ ਇਹ ਚੀਜ਼ ਮਿਸ ਕਰਦੇ ਹਾਂ। ਅੱਜ ਆਪਾਂ ਫ੍ਰੀ ਹਾਂ ਬਿਲਕੁਲ, ਐਨ ਖੇਤ ਦੇ ਵਿੱਚ ਆਏ ਹੋਏ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਮੈਨੂੰ। ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗ ਰਿਹਾ? ਆਹ ਆਪਣੇ ਸਾਹਮਣੇ ਮੋਟਰ ਆ ਜੀ, ਆਹ ਲੱਗੇ ਹੋਇਆ ਬੈਂਗਣ, ਯਾਨੀ ਕਿ ਬਤਾਊਂ। ਬਹੁਤ ਘੈਂਟ ਗੱਲਬਾਤ ਆ ਖੇਤਾਂ 'ਚ ਤੇ ਬਹੁਤ ਵਧੀਆ ਲੱਗ ਰਿਹਾ। ਖੇਤਾਂ ਨੂੰ ਕਣਕਾਂ ਨੂੰ ਪਾਣੀ ਲੱਗ ਰਿਹਾ। ਆਹ ਆਪਣੀ ਮੋਟਰ, ਸੂਰਜ ਦੇ ਉੱਤੇ ਪੈਂਦੀਆਂ ਹੋਈਆਂ ਚਮਕੌਰਾਂ। ਆਹ ਦੇਖੋ, ਐਨ ਪੂਰੀ ਘੈਂਟ ਗੱਲਬਾਤ ਹੈ। ਆਹ ਦੇਖੋ ਸਰਸੋਂ ਲੱਗ ਰਿਹਾ ਪਾਣੀ। ਕਹਿੰਦਾ ਜਿਸ ਰੁੱਤੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਓਏ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਓਏ। ਬਹੁਤ ਵਧੀਆ ਘੈਂਟ ਗੱਲਬਾਤ ਆ ਜੀ। ਆਪਾਂ ਦੇਖੋ ਲਾਏ ਹੋਏ ਆ ਛੋਲੇ, ਹਰੇ ਛੋਲੇ, ਠੰਡ ਕਰਕੇ ਥੋੜ੍ਹੇ ਜਿਹੇ ਮਰ ਗਏ ਵਿਚਾਰੇ। ਸੋ ਬਹੁਤ ਘੈਂਟ ਮੌਸਮ ਆ ਜੀ। ਵੀ ਮਹਾਰਾਜ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ਣ। ਜਿਵੇਂ ਹੁਣ ਲੋਹੜੀ ਦਾ ਤਿਉਹਾਰ ਆ ਰਿਹਾ ਅੱਗੇ ਅੱਗੇ ਜੀ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਾਰਿਆਂ ਦੇ ਤਿਉਹਾਰ ਆਪਦੇ ਘਰਾਂ 'ਚ ਹੱਸਦੇ ਖੇਡਦੇ ਮਨਾਉਣ, ਸਾਰੇ ਚੜ੍ਹਦੀ ਕਲਾ 'ਚ ਰਹਿਣ ਹਮੇਸ਼ਾ। ਊਂ ਆਪਾਂ ਇੰਜੋਏ ਕਰਿਆ ਕਰੀਏ, ਰੱਬ ਦਾ ਧੰਨਵਾਦ ਕਰਿਆ ਕਰੀਏ, ਇੰਜੋਏ ਵੀ ਕਰਿਆ ਕਰੀਏ, ਕਿਉਂਕਿ ਮਹਾਰਾਜ ਨੇ ਆਪਾਂ ਨੂੰ, ਵਾਹਿਗੁਰੂ ਨੇ ਆਪਾਂ ਨੂੰ ਆਹ ਜਿਹੜਾ ਜੀਵਨ ਦਿੱਤਾ, ਮਨੁੱਖੀ ਜੀਵਨ, ਇਹ ਬਹੁਤ ਮੁਸ਼ਕਲ ਨਾਲ ਦਿੱਤਾ ਆਪਾਂ ਨੂੰ। ਸੋ ਇਹਦਾ ਆਪਾਂ ਧੰਨਵਾਦ ਕਰੀਏ ਨਿਰੰਕਾਰ ਦਾ, ਉਹ ਆਪਾਂ ਸ਼ੁਕਰਗੁਜ਼ਾਰ ਹੋਈਆ ਕਰੀਏ ਹਮੇਸ਼ਾ ਹੀ ਇਹਦੇ, ਕਿਉਂਕਿ ਦੁਨੀਆ ਵਿਚਾਰੀ ਹਸਪਤਾਲਾਂ 'ਚ ਪਈ ਹੈ, ਕੋਈ ਸ਼ਹਿਰਾਂ 'ਚ ਫਿਰਦਾ, ਕੋਈ ਕਿੱਥੇ, ਕੋਈ ਕਿੱਥੇ, ਬਹੁਤ ਬੁਰੇ ਹਾਲ ਆ। ਸੋ ਆਪਾਂ ਨੂੰ ਜੋ ਪਲ ਮਿਲੇ ਨਾ, ਆਪਾਂ ਨਿਰੰਕਾਰ ਦਾ ਸ਼ੁਕਰ ਕਰਨਾ ਚਾਹੀਦਾ ਸਾਨੂੰ ਵੀ ਮਹਾਰਾਜ ਜਿਹੜੀ ਸੋਹਣੀ ਜ਼ਿੰਦਗੀ ਦਿੱਤੀ ਹੈ ਸੱਚੇ ਪਾਤਸ਼ਾਹ, ਧੰਨ ਆ ਸੱਚੇ ਪਾਤਸ਼ਾਹ ਤੂੰ, ਤੇਰੀ ਸਾਡੇ ਤੇ ਕਿਰਪਾ ਹੈ ਵੀ ਅਸੀਂ ਅੱਜ ਤੁਹਾਡੇ ਕਰਕੇ ਆਹ ਖੁਸ਼ੀਆਂ ਦੇ ਦਿਨ, ਆਹ ਵਧੀਆ ਸੋਹਣੇ ਪਲ ਗੁਜ਼ਾਰ ਰਹੇ ਹਾਂ। ਜੋ ਵੀ ਟਾਈਮ ਟੱਪ ਰਿਹਾ, ਆਪ ਜੀ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ ਟੱਪ ਰਿਹਾ ਜੀ। ਸੋ ਚੜ੍ਹਦੀ ਕਲਾ ਰਿਹਾ ਕਰੋ ਹਮੇਸ਼ਾ, ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ। ਪੱਤਾਂ ਦੇ ਵਿੱਚ ਘੁੱਗੀਆਂ ਜੱਟਾਂ ਦੇ ਨੀ ਆਲੇ ਦੁਆਲੇ ਮੋਰਨੀਆਂ। ਹਾਏ ਘੁੱਗੀਆਂ ਜੱਟਾਂ ਦੇ। ਹਾਂਜੀ, ਔਨ ਡਿਊਟੀ ਪੱਠਿਆਂ ਤੇ ਆ ਜਾ ਰਹੀ ਆਪਣੀ ਬੁੱਲ ਕਾਰਟ। ਸਟੀਅਰਿੰਗ ਅੱਜ ਕੋਚ ਸਾਹਿਬ ਆਪ ਪੂਰੇ ਹੋਏ ਨੇ, ਸਟੀਅਰਿੰਗ ਆਪਾਂ ਅੱਜ ਆਪ ਫੜਿਆ। ਜਾ ਰਹੀ ਆਪਣੀ ਬੁੱਲ ਕਾਰਟ। ਖੇਤਾਂ ਦਾ ਨਜ਼ਾਰਾ ਦੇਖੋ, ਲਓ ਨਜ਼ਾਰੇ। ਸੂਰਜ ਦੇਵਤਾ ਕਾਇਮ ਹੋਇਆ ਅੱਜ ਪੂਰਾ। ਹਾਂਜੀ, ਬੁੱਲ ਕਾਰਟ ਦੇਖੋ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।